ਦੇ ਦਨਾਦਨ ਫਿਲਮ ਦੇ ਵਿੱਚ ਵੀ ਅ, ਮੇਰਾ ਥੋੜ੍ਹਾ ਜਿਹਾ ਯੋਗਦਾਨ ਹੈਗਾ ਸੰਗੀਤ ਵਾਈਜ਼।
ਠੀਕ ਹੈ।
ਪਰ ਯਮਲਾ ਪਗਲਾ ਦੀਵਾਨਾ, ਉਹਨਾਂ ਦੀ ਜਦੋਂ ਫਿਲਮ ਲੀਡ ਜਿਹੜਾ ਗੀਤ ਹੈ ਅ, ਯਮਲਾ ਪਗਲਾ ਦੀਵਾਨਾ, ਉਹਦੇ ਵਿੱਚ ਸਾਰੀ ਰਿਦਮ ਮੈਂ ਵੀ।
ਜੱਟ ਯਮਲਾ ਪਗਲਾ ਦੀਵਾਨਾ।
ਮੈਂ ਚਾਹੁੰਦਾ ਸਾਡੇ ਜਿਹੜੇ ਵਿਊਅਰ ਆ, ਜਿਹੜੀ ਨਵੀਂ ਜਨਰੇਸ਼ਨ ਜੁੜੀ ਹੈ ਸ਼ੋਅ ਦੇ ਨਾਲ, ਅਮ, ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗੇ ਕਿ ਤੁਹਾਡਾ ਰਿਸ਼ਤਾ ਜੈਜ਼ੀ ਨਾਲ ਕਿੰਨਾ ਪੁਰਾਣਾ ਹੈ।
ਜਦੋਂ ਮੈਂ ਪਹਿਲੀ ਦਫਾ ਗਿਆ ਆਸਕਰਸ ਦੇ ਵਿੱਚ, ਹਰੇਕ ਰੇਡੀਓ ਸਟੇਸ਼ਨ, ਹਰੇਕ ਨੂੰ ਈਮੇਲ ਪਾਈ, ਤੁਹਾਡੇ ਯੂਕੇ ਦਾ PUNJABI ਇੱਕ ਆਰਟਿਸਟ ਸਾਡੇ ਇਵੈਂਟ ਦੇ ਵਿੱਚ ਪਰਫਾਰਮ ਕਰ ਰਿਹਾ।
ਹਾਂਜੀ। ਹਾਂ। ਹਾਂ।
ਇੱਕ ਵੀ ਮੀਡੀਆ ਨੇ ਚੱਕਿਆ ਨਹੀਂ।
ਜਿਹੜਾ ਸਮਾਂ ਉਹ ਸੀ, ਗੋਲਡਨ ਟਾਈਮ ਸੀ ਉਹ ਤੁਹਾਡਾ, ਜਦੋਂ ਤੁਸੀਂ ਐਨ ਫਿੱਟ ਹੁੰਦੇ ਸੀ, ਸਟਾਰਟਿੰਗ ਸੀ, ਜੋਸ਼ ਸੀ। ਤੁਹਾਨੂੰ ਡਿਫਰੈਂਸ ਕੀ ਲੱਗਦਾ ਐਜ਼ ਅ ਆਰਟਿਸਟ ਸਾਹਮਣੇ ਕਿ ਜੋ ਪਹਿਲਿਆਂ ਦੇ ਵਿੱਚ ਸੀ ਉਹ ਅੱਜ ਦੇ ਵਿੱਚ ਇਹ ਵੱਧ ਕੇ ਆ ਜਾਂ ਬੈਲੈਂਸ ਆ ਜਾਂ ਘੱਟ ਆ?
ਹੁਣ ਜੇ ਤੁਸੀਂ ਗੋਰਿਆਂ ਦੀ ਇੰਡਸਟਰੀ ਲਾਓ, ਉਹਨਾਂ ਦਾ ਗਾਣਾ ਕਿਤੇ ਵੀ ਵੱਜਦਾ, ਕਿਸੇ ਪੱਬ ਦੇ ਵਿੱਚ ਜੂਕ ਬਾਕਸ 'ਚ ਵੱਜਦਾ ਜਾਂ ਕਿਸੇ ਰੇਡੀਓ ਤੇ ਵੀ ਵੱਜਦਾ, ਇਕੱਲੇ ਬੰਦੇ ਨੂੰ ਰਾਇਲਟੀ ਮਿਲਦੀ।
ਹੂੰ।
ਮੈਨੂੰ ਪਤਾ ਮੈਂ ਗੋਰਿਆਂ ਦੇ ਐਲਬਮਸ ਤੇ ਵਜਾ ਚੁੱਕਾ।
ਬਿਲਕੁਲ। ਨਵੀਂ ਚੀਜ਼ ਸ਼ੁਰੂ ਹੋਈ ਹੈ ਜਿਹੜੀ ਬ੍ਰੇਕਿੰਗ ਬਾਰਡਰਸ ਨਾਮ ਦੇ ਨਾਲ ਮਾਲਟਾ ਵਿੱਚ ਹੋਈ। ਤੁਹਾਨੂੰ ਵੀ ਮੌਕਾ ਮਿਲਿਆ ਉਸ ਸਟੇਜ ਤੇ ਜਾ ਕੇ ਪਰਫਾਰਮ ਕਰਨ ਦਾ ਜਾਂ ਸਿਰਫ ਉਹ ਸਿੰਗਰਾਂ ਲਈ ਸੀ?